ਪੁਰਾਣੇ ਵੇਲੇਆਂ ਵਿੱਚ ਸਮਝਾਇਆ ਜਾਂਦਾ ਸੀ ਬੇਟਾ ਲੜਕੀ ਨੂੰ ਕਿਹਾ ਜਾਂਦਾ ਸੀ ਬੇਟਾ ਇਹ ਘਰੋਂ ਤੇਰੀ ਡੋਲੀ ਜਾ ਰਹੀ ਹੈ ਸਹੁਰੇ ਘਰ ਚ ਹੁਣ ਸਹੁਰੇ ਘਰ ਵਿੱਚੋਂ ਤੇਰੀ ਅਰਥੀ ਬਾਹਰ ਜਾਵੇ ਇਹੋ ਹੀ ਤੇਰਾ ਧਰਮ ਹੈ ਪਤੀ ਜੋ ਮਰਜ਼ੀ ਕਵੇ ਮਾਰੇ ਕੁੱਟੇ ਜੋ ਮਰਜ਼ੀ ਕਵੇ ਉਦੇ ਹੁਕਮ 'ਚ ਚੱਲਣਾ ਉਹਦੀ ਗੱਲ ਮੰਨਣੀ ਤੈਨੂੰ ਮਾਰਦਾ ਮਾਰ ਖਾ ਲਿਆ ਕਰ ਤੈਨੂੰ ਕੁੱਟਦਾ ਕੁੱਟ ਖਾ ਲਿਆ ਕਰ ਤੈਨੂੰ ਝਿੜਕਦਾ ਝਿੜਕਾ ਖਾ ਲਿਆ ਕਰ ਤੇਰੀ ਦੋਲੀ ਇਸ ਘਰੋਂ ਜਾਏਗੀ ਅਗਲੇ ਘਰੋਂ ਤੇਰੀ ਅਰਥੀ ਜਾਣੀ ਚਾਹੀਦੀ ਹੈ ਇਹ ਕਹਿੰਦੇ ਸੀ ਨਾ ਆਪਣੀਆਂ ਧੀਆਂ ਨੂੰ ਤੁਹਾਡੇ ਦੇ ਧੀਆਂ ਵਾਲੇ ਕਿੰਨੇ ਬੈਠੇ ਆ ਕੁੜੀਆਂ ਵਾਲੇ ਬੈਠੇ ਨਾ ਕਈ ਤੁਸੀਂ ਦੱਸੋ ਆਪਣੀ ਕੁੜੀ ਨੂੰ ਇਹ ਗੱਲ ਕਹੋਗੇ ਬਿਮਾਰੇ ਕੁੱਤੇ ਜੋ ਮਰਜੀ ਕਹੀ ਜਾਵੇ ਚੱਲ ਲੈਣਾ ਕਹੋਂਗੇ ਕਦੇ ਵੀ ਨਹੀਂ ਕਹੋਂਗੇ ਤੂੰ ਕਹਿੰਗੇ ਜੇ ਤੈਨੂੰ ਹੱਥ ਲਾਣ ਸੀ ਮੈਨੂੰ ਦੱਸੀ ਹੁਣ ਇਦਾਂ ਨਹੀਂ ਕਹੋਂਗੇ ਤੂੰ ਮੈਨੂੰ ਦੱਸੀ ਮੈਂ ਗੱਲ ਕਰਾਂਗਾ ਮੇਰੇ ਦਿਲ ਦਾ ਟੁਕੜਾ ਹੈ ਮੇਰੀ ਤੇ ਜਾਨ ਹੈ ਤੂੰ ਮੇਰੀ ਬੱਚੀ ਮੈਂ ਪੁੱਤਾਂ ਦੇ ਬਰਾਬਰ ਪੜਾਇਆ ਉਹਨਾਂ ਸਕੂਲਾਂ 'ਚ ਪੜਾਇਆ ਉਦਾਂ ਹੀ ਫੀਸਾਂ ਭਰੀਆਂ ਉਦਾਂ ਹੀ ਦਾਖਲੇ ਭਰੇ ਮੈਂ ਆਪਣੀ ਧੀ ਨੂੰ ਪੁੱਤ ਦੇ ਬਰਾਬਰ ਰੱਖਿਆ ਤੇ ਅਗਲਾ ਬਰਾਬਰ ਕਿਉਂ ਨਾ ਰੱਖਿਆ ਆਪਣੇ ਪੁੱਤ ਦੀ ਪੇਟ ਪੈਰ ਦੀ ਜੁੱਤੀ ਕਿਵੇਂ ਸਮਝੇ ਜਵਾਨਾ ਬਦਲ ਗਿਆ ਕਿ ਨਹੀਂ ਬਦਲ ਗਿਆ ਸਭ ਕੁਝ ਚੇਂਜ ਹੋ ਗਿਆ ਕਿ ਨਹੀਂ ਪਰ ਹੁਣ ਪੁਰਾਣੇ ਵੇਲਿਆਂ ਵਿੱਚ ਬ੍ਰੇਨ ਵਾਸ਼ ਕਰ ਦਿੱਤਾ ਜਾਂਦਾ ਸੀ ਬਸ ਕੁੱਟਖਾ ਮਾਰਖਾ ਜੋ ਮਰਜ਼ੀ ਕਰ ਤੈਨੂੰ ਉਸੇ ਘਰ ਚ ਕੱਟਣਾ ਪੈਣਾ ਜਿੰਨੀਆਂ ਬਜ਼ੁਰਗ ਬੀਬੀਆਂ ਬੈਠੀਆਂ ਇਹਨਾਂ ਨੇ ਘਰਾਂ ਵਾਲਿਆਂ ਤੋਂ ਕੁੱਟ ਵੀ ਖਾਦੀ ਏ ਜਿੰਨੀਆਂ ਬਜ਼ੁਰਗ ਨੇ ਇਹਨਾਂ ਨੇ ਮਾਰਾਂ ਵੀ ਖਾਦੀਆਂ ਨੇ ਕੁੱਟ ਵੀ ਖਾਦੀ ਏ ਗਾਲਾਂ ਤੇ ਨੋਰਮਲ ਹੀ ਗੱਲਾਂ ਨੇ ਹਜਮ ਨਹੀਂ ਹੁੰਦੀ ਰੋਟੀ ਬੰਦਿਆਂ ਨੂੰ ਜਿੰਨਾ ਚਿਰ ਪੰਜ ਸੱਤ ਗਾਲਾਂ ਨਾ ਕੱਢ ਲੈਣ ਪਰ ਅੱਜ ਕੱਢ ਕੇ ਵੇਖੋ ਅੱਜ ਬੋਲ ਕੇ ਵੇਖੋ ਅੱਗੇ ਤੇ ਮੈਂ ਖੁਦ ਪਿੰਡ ਚ ਰਹਾ ਕਦੇ ਇਸ ਪਾਸੋਂ ਕੁੱਟ ਰੇ ਡਿੱਕਦੇ ਉਧਰੋਂ ਆਵਾਜ਼ ਆਉਣੀ ਚੀ ਕੋਈ ਬੱਚੀ ਜਦੀ ਸਾਰੇ ਐਦਾਂ ਹੀ ਪਿੰਡਾਂ ਚ ਹੁੰਦਾ ਸੀ ਅੱਜ ਉਹ ਕੁੱਟ ਕੇ ਘੜਤੀ ਪਰਸੋਂ ਕੁੱਟ ਕੇ ਅੱਜ ਕਿੱਥੇ ਜਮਾਨਾ ਤੂੰ ਹੱਥ ਤੇ ਲਾ ਕਈ ਘਰਾਂ ਵਾਲੇ ਜਿਹੜੇ ਇੱਥੇ ਬੈਠੇ ਹੋਣਗੇ ਨਾ ਬੰਦੇ ਜਿਹੜੇ ਘਰ ਵਾਲੇ ਨੇ ਉਹ ਕਹਿਣਗੇ ਬੀਬੀ ਨੂੰ ਸਮਝਾਣਾ ਤੇ ਐਦਾਂ ਹੀ ਚਾਹੀਦਾ ਵੀ ਜੋ ਮਰਜ਼ੀ ਹੋਵੇ ਝੱਲੀ ਜਾਇਆ ਕਰ ਜੇ ਤੇ ਘਰ ਵਾਲੀ ਵਾਲੇ ਪਾਸੇ ਸੋਚੋਗੇ ਫਿਰ ਤੇ ਐ ਲੱਗੂ ਵੀ ਠੀਕ ਐ ਬੀਬੀ ਨੂੰ ਵਹੀਂ ਰਹਿਣਾ ਚਾਹੀਦਾ ਮੰਨਣੀ ਚਾਹੀਦੀ ਐ ਘਰ ਵਾਲੇ ਪਰ ਜੇ ਪਿਓ ਵਾਂਗ ਕੇ ਸੋਚੋਗੇ ਫਿਰ ਤੁਸੀਂ ਕਹਿਣਾ ਨਹੀਂ ਨਹੀਂ ਐ ਨਾ ਕੋਈ ਕਰੇ ਮੇਰੀ ਧੀ ਨਾਲ ਫਿਰ ਚੇਤਾ ਰੱਖ ਤੇਰੇ ਘਰ ਵਾਲੀ ਵੀ ਕਿਸੇ ਦੀ ਧੀ ਆ ਉਹ ਵੀ ਤਾਂ ਕਿਸੇ ਦੇ ਘਰੋਂ ਆਈ ਐ ਉਹ ਵੀ ਤਾਂ ਧੀ ਐ ਕਿਸੇ ਦੀ ਐਦਾਂ ਕਿਵੇਂ ਕੋਈ ਹੱਥ ਲਾ ਜਾਏ ਸੋ ਮੈਂ ਜਿਹੜੀ ਗੱਲ ਕਹਿ ਰਿਹਾ ਵੀਰੋ ਭਰਾਵੋ ਪੁਰਾਣੇ ਵੇਲਿਆਂ ਵਿੱਚ ਲੜਕੀਆਂ ਕੁੱਟ ਖਾਂਦੀਆਂ ਸੀ ਧੀਆਂ ਨੂੰਹਾਂ ਬਣ ਕੇ ਜਾਂਦੀਆਂ ਸੀ ਮਾਰ ਵੀ ਖਾਈ ਜਾਂਦੀਆਂ ਸੀ ਸਮਝਾਇਆ ਜਾਂਦਾ ਸੀ ਇਹੋ ਹੀ ਤੇਰਾ ਧਰਮ ਹੈ ਪਰ ਅੱਜ ਦੀ ਔਰਤ ਖੜੀ ਹੋ ਗਈ ਕਿ ਨਹੀਂ ਹੋ ਗਈ ਅੱਜ ਉਹ ਕਹਿੰਦੀ ਐ ਕਿਵੇਂ ਧਰਮ ਹੈ ਤੇਰਾ ਹੁਕਮ ਮੈਂ ਕਿਦਾਂ ਮੰਨੀ ਜਾਵਾਂ ਜਦੋਂ ਤੂੰ ਨਹੀਂ ਮੇਰੀ ਮੰਨਦਾ ਤੂੰ ਸ਼ਰਾਬਾਂ ਪੀਵੇਂ ਤੂੰ ਨਸ਼ੇ ਕਰੇ ਤੂੰ ਮੇਰੇ ਹੱਥ ਤੇ ਰੁਪਈਆ ਨਾ ਲਿਆ ਕੇ ਧਰੇ ਤੇ ਮੈਂ ਤੇਰੇ ਮਗਰ ਮਗਰ ਤੁਰੀ ਫਿਰਾ ਆਜਾਲੀ ਲੜਕੀ ਕਹਿੰਦੀ ਹੈ ਜੀ ਕਹੋ ਤੀ ਕਹੋ ਇੱਜ਼ਤ ਤੇਰੀ ਕਰੂੰ ਜੇ ਮੇਰੀ ਇੱਜ਼ਤ ਕਰੇਗਾ ਮੈਂ ਤੇਰੀ ਰਿਸਪੈਕਟ ਕਰੂੰ ਜੇ ਮੇਰੀ ਰਿਸਪੈਕਟ ਕਰੇਗਾ ਮੈਂ ਤੇਰੀਆਂ ਭਾਵਨਾਵਾਂ ਦੀ ਕਦਰ ਕਰੂ ਤੂੰ ਮੇਰੀਆਂ ਭਾਵਨਾਵਾਂ ਦੀ ਕਦਰ ਰੱਖ ਜੇ ਤੈਨੂੰ ਪਿਓ ਨੇ ਬੁੱਤਾਂ ਜੇ ਪੁੱਤ ਸਮਝ ਕੇ ਪਾਲਿਆ ਤੇ ਮੈਨੂੰ ਮੇਰੇ ਪਿਓ ਨੇ ਪੁੱਤ ਸਮਝ ਕੇ ਪਾਲਿਆ ਫਰਕ ਕੋਈ ਨਹੀਂ ਮੈਂ ਵੀ ਬਰਾਬਰ ਆ ਅੱਜ ਲੜਕੀਆਂ ਇਦਾਂ ਨੇ ਠੀਕ ਹੈ ਨਾ ਰੋਬ ਆਇਆ ਕਿ ਨਹੀਂ ਹੁਣ ਇਦਾਂ ਹੀ ਧਾਰਮਿਕ ਢਾਂਜਾ ਸੀ ਸਾਡੇ ਧਾਰਮਿਕ ਢਾਂਜੇ 'ਚ ਵੀ ਇਦਾਂ ਹੀ ਦੱਸਿਆ ਜਾਂਦਾ ਸੀ ਇਹ ਜਥੇਦਾਰ ਹੁੰਦੇ ਨੇ ਅੱਛਾ ਜੀ ਜੋ ਕਹਿਣ ਸੱਤ ਪਚਨ ਕਹਿਣਾ ਹੁੰਦਾ ਅੱਛਾ ਜੀ ਇਹ ਜੋ ਸੱਤ ਜੋ ਵੀ ਕਹਿਣ ਕੱਢ ਦੇਣ ਕਿਸੇ ਨੂੰ ਤੁਸੀਂ ਨਹੀਂ ਮੁੜ ਕੇ ਉਹ ਤੋਂ ਮੱਥੇ ਲਾਉਣਾ ਸੱਤ ਅੱਛਾ ਜੀ ਜਿੰਨੂੰ ਮਰਜ਼ੀ ਪੰਥ ਵਿੱਚ ਸ਼ਾਮਲ ਕਰ ਲੈਣਾ ਅੱਛਾ ਜੀ ਐ ਐ ਕਰੀ ਜਾਂਦੇ ਸੀ ਅਸੀਂ ਸਾਰੇ ਪਰ ਲੜਕੀਆਂ ਨੇ ਹਿੰਮਤ ਕੀਤੀ ਕਿ ਨਹੀਂ ਕੀਤੀ ਜਦੋਂ ਘਰ ਵਾਲਾ ਗਲਤੀ ਕਰਦਾ ਫਿਰ ਠੋਕ ਕੇ ਕਹਿੰਦੀ ਕਿ ਨਹੀਂ ਤੇ ਫਿਰ ਜੇ ਸਾਡੇ ਵਰਗੇ ਚਾਹੇਦਾਰ ਹਾਂਜੀ ਹਾਂਜੀ ਕਰੀ ਜਾਂਣ ਫਿਰ ਤੇ ਅਸੀਂ ਤੇ ਉਦੋਂ ਵੀ ਗਏ ਗੁਜ਼ਰੇ ਹੋ ਅਸੀਂ ਉਦੋਂ ਵੀ ਗਏ ਗੁਜਰੇ ਆਂ ਕਿਦਾਂ ਜਿੱਥੇ ਗਲਤ ਹੋਏਗਾ ਉੱਥੇ ਗਲਤ ਕਹਿਣਾ ਵੀ ਪੈਂਦਾ ਅਸੀਂ ਕਾਂਗੇ ਕਿ ਹੋਜੇ ਤੁਸੀਂ ਸਾਡੇ ਖਾਸਮ ਐ ਕਹਿੋ ਜੇ ਸਾਡੇ ਤੁਸੀਂ ਵੱਡੇ ਆ ਵੱਡਿਆਂ ਵਾਲੀ ਗੱਲਬਾਤ ਵੀ ਤੇ ਹੋਵੇ ਕੋਈ ਵੱਡਿਆਂ ਵਾਲਾ ਕੰਮ ਵੀ ਹੋਵੇ ਕੋਈ ਤਾਂ ਵੱਡੇ ਮੰਨिए ਸੋ ਮੇਰੇ ਕਹਿਣ ਦਾ ਭਾਵੇਂ ਹੈ ਕਿ ਜਦੋਂ ਦਿਮਾਗ ਖੁੱਲ ਜਾਂਦਾ ਹੈ ਬੰਦਾ ਸੋਚਣ ਲੱਗ ਜਾਂਦਾ ਹੈ। ਨੁਕਤੇ ਸਮਝ ਆਉਣ ਲੱਗ ਜਾਂਦੇ ਨੇ ਆਪਣੀ ਪਰਸਨੈਲਿਟੀ ਡਿਵੈਲਪ ਕਰਦਾ ਹੈ। ਫਿਰ ਸਮਝ ਆਉਂਦੀ ਹੈ ਵੀ ਬੰਦਿਆਂ ਵਰਗਾ ਹੀ ਬੰਦਾ ਹੈ। ਪਹਿਲਾਂ ਕਿਹਾ ਜਾਂਦਾ ਸੀ ਪਤੀ ਪਰਮੇਸ਼ਰ ਹੈ। ਹੁਣ ਪਤਾ ਲੱਗ ਗਿਆ ਪਤੀ ਪਤੀ ਹੈ। ਤੇ ਪਤਨੀ ਪਤਨੀ ਹੈ ਮੈਂ ਪਤਨੀ ਆ ਇਹ ਪਤੀ ਪਤੀ ਹੈ। ਬੰਦਾ ਹੀ ਹੈ ਰੱਬ ਨਹੀਂ ਹੈ ਇਹਦਾ ਸਾਰ ਬਚਨ ਸਤਿ ਬਚਨ ਕਹਿ ਕੇ ਮੰਨੀਏ ਪਹਿਲਾਂ ਸਾਨੂੰ ਕਹੇ ਜਥੇਦਾਰ ਹੀ ਗੁਰੂ ਹਰਗੋਬਿੰਦ ਸਾਹਿਬ ਹੈ ਹੁਣ ਸਾਨੂੰ ਸਮਝ ਆ ਗਈ ਬੰਦਾ ਹੀ ਹੈ ਇਹ ਵੀ ਤਨਖਾਹ ਲੈਂਦਾ ਆ ਗਈ ਕਿ ਨਹੀਂ ਸਮਝ ਹੁਣ ਸਮਝ ਆ ਗਈ ਵੀ ਇਹ ਰੱਬ ਨਹੀਂ ਹੈ ਇਹ ਕੋਈ ਸ਼ੇਵਾ ਪਾਸ਼ਾ ਨਹੀਂ ਇਹ ਬੰਦਾ ਹੀ ਹੈ ਡਰਨਾ ਕਿਉਂ ਹੈ ਭਾਈ ਬੰਦਿਆਂ ਵਰਗਾ ਬੰਦਾ ਹੈ ਸਮਝ ਆ ਗਿਆ ਤੇ ਇਹ ਪਤਾ ਕਦੋਂ ਸਮਝ ਆਉਂਦੀ ਹੈ ਜਦੋਂ ਤੁਸੀਂ ਆਪਣੀਆਂ ਧੀਆਂ ਦੀ ਪਰਸਨੈਲਿਟੀ ਡਿਵੈਲਪ ਕਰਤੀ ਲੜਕੀ ਨੂੰ ਜਾਨਵਰ ਵਾਂਗੂ ਕੈਦ ਕਰਕੇ ਰੱਖਦੇ ਡੈੱਡ ਕਰਕੇ ਰੱਖਦੇ 20 ਸਾਲਾਂ ਦੀ ਨੂੰ ਜਦੋਂ ਵਿਆਹਦੇ ਉਹਨੂੰ ਕਹਿ ਦਿੰਦੇ ਇਹ ਪਤੀ ਪਰਮੇਸ਼ਰ ਹੈ ਉਹਨੇ ਕਹਿਣਾ ਪਿਤਾ ਜੀ ਸਤਿਵਚਨ ਪਰ ਅੱਜ ਦੀ ਲੜਕੀ ਨੂੰ ਤੁਸੀਂ ਸਕੂਲ ਭੇਜਿਆ ਅੱਜ ਦੀ ਲੜਕੀ ਨੂੰ ਤੁਸੀਂ ਕਾਲਜ ਭੇਜਿਆ ਅੱਜ ਦੀ ਲੜਕੀ ਨੂੰ ਤੁਸੀਂ ਯੂਨੀਵਰਸਿਟੀ ਭੇਜਿਆ ਅੱਜ ਦੀ ਲੜਕੀ ਨੇ ਦੁਨੀਆ ਵੇਖੀ ਐ ਕੈਨੇਡਾ ਪੜ੍ਹਨ ਭੇਜਿਆ ਤੇ ਅੱਜ ਦੀ ਲੜਕੀ ਕਹਿੰਦੀ ਐ ਇਹ ਬੰਦਾ ਹੀ ਐ ਬਾਪੂ ਤੂੰ ਪਤੀ ਪਰਮੇਸ਼ਰ ਨਾ ਕਹਿ ਬੰਦਾ ਹੀ ਐ ਸਿੱਧੀ ਸਮਝ ਆਉਂਦੀ ਐ ਕਲੀਅਰ ਸਮਝ ਆਉਂਦੀ ਐ ਇਸੇ ਤਰ੍ਹਾਂ ਅੱਜ ਅਸੀਂ ਵੀ ਡਿਵੈਲਪ ਹੋ ਗਏ ਸਾਡਾ ਵੀ ਦਿਮਾਗ ਕੰਮ ਕਰਦਾ ਐ ਸਾਨੂੰ ਵੀ ਪਤਾ ਲੱਗ ਗਿਆ ਕਿ ਬੰਦੇ ਹੀ ਨੇ ਭਾਈ ਇੱਕ ਇਨਸਾਨ ਨੇ ਸਾਰਾ ਕੁਝ ਜਦੋਂ ਨਾ ਵੇਖੋ ਵੀਰੋ ਆਪਾਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਸੁਣਿਓ ਜਰਾ ਆਪਾਂ ਬਹੁਤ ਛੋਟੇ ਛੋਟੇ ਸੀ ਜਦੋਂ ਜਦੋਂ ਤੁਸੀਂ ਅਸੀਂ ਸਾਰੇ ਪਣੇ ਟੀਚਰ ਐ ਲੱਗਦੇ ਹੁੰਦੇ ਸੀ ਜਿਹੜੇ ਜਦੋਂ ਪੜ੍ਹਦੇ ਸੀ ਮਤਲਬ ਆਪਾਂ ਪਹਿਲੀ ਕਲਾਸ 'ਚ ਗਏ ਦੂਜੀ 'ਚ ਗਏ ਤੀਜੀ 'ਚ ਗਏ ਚੌਥੀ ਪੰਜਵੀਂ 'ਚ ਗਏ ਪੜ੍ਹਦੇ ਸੀ ਜਦੋਂ ਹੁਣ ਟੀਚਰ ਐ ਲੱਗਦੇ ਹੁੰਦੇ ਸੀ ਵੀ ਇਹ ਕਿਸੇ ਹੋਰ ਦੇਸ਼ 'ਚੋਂ ਆਏ ਨੇ ਇਹ ਇਨਸਾਨ ਨਹੀਂ ਤੇ ਕਮਾਲ ਦੇ ਬੰਦੇ ਨੇ ਹੁਣ ਟੀਚਰਾਂ ਨੇ ਪੈਂਟ ਸ਼ਰਟ ਪਾਈ ਹੋਣੀ ਕੋਟ ਪੈਂਟ ਵੀ ਪਾਇਆ ਹੁੰਦਾ ਸੀ ਟੀਚਰਾਂ ਨੇ ਇਹ ਯੂਨੀਫਾਰਮ ਪਾ ਕੇ ਆਉਣਾ ਜੁੱਤੀ ਵੀ ਚੰਗੀ ਤਰ੍ਹਾਂ ਲਿਸ਼ਕਤੀ ਪਾ ਕੇ ਆਉਣੀ ਪਾਲਿਸ਼ ਕਰਕੇ ਰੋਜ਼ ਪੱਗ ਬੰਨ ਕੇ ਆਉਣੀ ਜਿਹੜੀਆਂ ਮੈਡਮਾਂ ਨੇ ਪਿੰਡਾਂ 'ਚ ਪੜਾਉਣਾ ਆਣਾ ਉਹਨਾਂ ਨੇ ਵੀ ਸੂਟ ਪਾ ਕੇ ਪ੍ਰੋਪਰ ਤਿਆਰ ਹੋ ਕੇ ਮੇਕਅੱਪ ਕਰਕੇ ਆਉਣਾ ਤੇ ਜਦੋਂ ਆਪਾਂ ਪਿੰਡਾਂ 'ਚ ਦੇਖਦੇ ਸੀ ਆਪਣੇ ਲੋਕਾਂ ਨੂੰ ਸਿੱਧੇ ਸਾਦੇ ਜਿਹੇ ਪਰਨੇ ਬੰਨਣੇ ਡੱਬੀਆਂ ਵਾਲੇ ਚਾਦਰੇ ਬੰਨਣੇ ਹੋਣੇ ਤੇ ਬੀਬੀਆਂ ਸਾਡੀਆਂ ਗੋਹੇ ਦੇ ਵਿੱਚ ਮਿੱਟੀ 'ਚ ਮਿੱਟੀ ਉਹਨਾਂ ਨੇ ਕਿੱਥੇ ਮੇਕਅੱਪ ਕਰਨਾ ਹੁੰਦਾ ਸਾਡੀਆਂ ਮਾਵਾਂ ਨੇ ਸਾਡੀਆਂ ਦਾਦੀਆਂ ਨੇ ਤੇ ਟੀਚਰ ਸਾਨੂੰ ਐ ਲੱਗਦੇ ਹੁੰਦੇ ਵੀ ਇਹ ਕਿਸੇ ਹੋਰ ਦੇਸ਼ ਵਿੱਚੋਂ ਆਏ ਨੇ ਕਿਉਂਕਿ ਆਪਾਂ ਉਦੋਂ ਬੱਚੇ ਸੀ ਤੇ ਉਹ ਵੱਡੇ ਸੀ ਅਸੀਂ ਨਿੱਕੇ ਨਿੱਕੇ ਸੀ ਪਰ ਜਦੋਂ ਹੁਣ ਤੁਸੀਂ ਆਪ ਵੱਡੇ ਹੋ ਜਾਂਦੇ ਆ ਹੁਣ ਤੁਸੀਂ ਅੱਜ ਜਵਾਨ ਐ ਵੱਡੇ ਹੋ ਗਏ ਮੈਂ 38 ਸਾਲ ਦਾ ਹੋ ਗਿਆ ਜੇ ਅੱਜ ਮੈਂ ਆਪਣੇ ਟੀਚਰਾਂ ਨੂੰ ਮਿਲिए ਤੁਸੀਂ ਵੀ ਮਿਲੋ ਸਾਰੇ ਫਿਰ ਤੁਹਾਨੂੰ ਇਦਾਂ ਲੱਗਣਾ ਹੈ ਵੀ ਯਾਰ ਨਾਲ ਬਹਿ ਕੇ ਰੋਟੀ ਖਾ ਸਕਦੇ ਆ ਜਿੱਦਾਂ ਦਾ ਮੈਂ ਆ ਉਦਾਂ ਦਾ ਹੀ ਮੇਰਾ ਮਾਸਟਰ ਹੈ ਉਦਾਂ ਦੀ ਮੇਰਾ ਟੀਚਰ ਹੈ ਉਦੋਂ ਅਸੀਂ ਛੋਟੇ ਸੀ ਬਾਕੀ ਸਾਰੇ ਵੱਡੇ-ਵੱਡੇ ਲੱਗਦੇ ਸੀ ਹੁਣ ਜਦੋਂ ਅਸੀਂ ਵੱਡੇ ਹੋ ਗਏ ਫਿਰ ਬਾਕੀ ਵੀ ਸਾਨੂੰ ਬਰਾਬਰ ਦੇ ਲੱਗਦੇ ਆ ਬਰਾਬਰ ਦੇ ਐਦਾਂ ਨਹੀਂ ਹੁਣ ਲੱਗਦਾ ਜਦੋਂ ਤੁਹਾਡੀ ਪਰਸਨੈਲਿਟੀ ਡਿਵੈਲਪ ਹੋ ਜਾਂਦੀ ਹੈ ਨਾ ਫਿਰ ਸਮਝ ਆਉਣ ਲੱਗ ਜਾਂਦੀ ਹੈ ਪੇ ਨਹੀਂ ਭਾਈ ਸਾਰੇ ਹੀ ਬੰਦੇ ਐ ਅਸੀਂ ਵੀ ਕਰ ਸਕਦੇ ਆ ਮੈਂ ਵੀ ਟੀਚਰ ਬਣ ਸਕਦਾ ਮੈਂ ਵੀ ਪੜਾਈ ਕਰ ਸਕਦਾ ਮੈਂ ਵੀ ਅੱਗੇ ਜਾ ਸਕਦਾ ਸਭ ਡਰ ਨੇ ਜਿਹੜੇ ਉਹ ਨਿਕਲ ਜਾਂਦੇ ਨੇ ਅੰਦਰੋਂ